ਅਸੀਂ ਸੁਵਿਧਾ ਸੈਂਟਰ ਜਾਂਦੇ ਸੀ ਤੇ ਲਾਈਨਾਂ 'ਚ ਲੱਗ ਕੇ ਸਾਨੂੰ ਸਰਟੀਫਿਕੇਟ ਬਣਾਉਣ ਦੀ ਬੜੀ ਦਿੱਕਤ ਆਉਂਦੀ ਸੀ ਤੇ ਸਾਡੇ ਘਰੇ ਹੁਣ ਆਪਣੇ ਆਪ ਹੀ EMPLOYE ਆ ਜਾਂਦੇ ਆ ਕਿ ਆਪਾਂ 1076 'ਤੇ ਫੋਨ ਕਰਦੇ ਆ, ਆਉਂਦੇ ਨੇ ਤੇ ਫਿਰ ਸਾਨੂੰ 2 ਦਿਨਾਂ ਬਾਅਦ ਸਰਟੀਫਿਕੇਟ ਮਿਲ ਗਿਆ।
ਜਨਤਾ ਨੂੰ ਘਰ ਬੈਠੇ ਜਨ ਸੁਵਿਧਾ ਮਿਲੇ, ਇਸ ਦੇ ਲਈ ਪੰਜਾਬ ਸਰਕਾਰ ਨੇ ਸਰਕਾਰ ਤੁਹਾਡੇ ਦੁਆਰ ਯੋਜਨਾ ਦੀ ਸ਼ੁਰੂਆਤ ਕੀਤੀ ਹੈ।
ਪੰਜਾਬ ਸਰਕਾਰ ਦੁਆਰਾ ਸੇਵਾ ਕੇਂਦਰ ਰਾਹੀਂ 1076 'ਤੇ ਫੋਨ ਕਰਕੇ ਸਿਟੀਜ਼ਨ ਸਰਵਿਸਿਜ਼ ਦੀਆਂ ਸੇਵਾਵਾਂ ਆਪਣੇ ਘਰ ਬੈਠੇ ਲੈ ਸਕਦਾ ਹੈ, ਜਿਸ ਵਿੱਚ ਜਾਤੀ ਸਰਟੀਫਿਕੇਟ, ਜਨਮ ਸਰਟੀਫਿਕੇਟ ਅਤੇ ਹੋਰ ਵੀ ਇਸ ਤਰ੍ਹਾਂ ਦੀਆਂ ਕਾਫੀ ਸੇਵਾਵਾਂ ਜਿਹੜੀਆਂ ਉਹ ਘਰੇ ਬੈਠੇ ਦਿੱਤੀਆਂ ਜਾ ਰਹੀਆਂ ਹਨ।
ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਯੋਜਨਾ ਤਹਿਤ ਡਰਾਈਵਿੰਗ ਲਾਇਸੈਂਸ, ਪਾਸਪੋਰਟ ਅਰਜ਼ੀ ਪੱਤਰ, ਪੁਲਿਸ ਵੈਰੀਫਿਕੇਸ਼ਨ, ਯੂਟਿਲਿਟੀ ਕਨੈਕਸ਼ਨ, ਕਿਰਾਏਦਾਰ ਦਾ ਵੈਰੀਫਿਕੇਸ਼ਨ ਵਰਗੀਆਂ 406 ਸੇਵਾਵਾਂ ਉਪਲਬਧ ਕਰਾਈਆਂ ਹਨ।
ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ। ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਇੱਕ ਸਭ ਤੋਂ ਵੱਡਾ ਪ੍ਰੋਜੈਕਟ ਜਿਹੜਾ ਕਿ ਅਸੀਂ ਸ਼ੁਰੂਆਤ ਕੀਤੀ ਹੈ, ਉਹ ਵੀ ਸਾਡੇ ਪੰਜਾਬ ਦਾ ਜਿਹੜਾ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਹੈ, ਸੈਰ ਸਪਾਟਾ ਵਿਭਾਗ ਵੱਲੋਂ ਜਾਣੀ ਕਿ ਜਿਹੜਾ ਅਸੀਂ ਤਿਆਰ ਕਰ ਰਹੇ ਹਾਂ, ਉਹਦਾ ਵੀ ਨੀਂਹ ਪੱਥਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 5 ਅਕਤੂਬਰ ਨੂੰ ਆਪਣੇ ਹੱਥਾਂ ਦੇ ਨਾਲ ਨੀਂਹ ਪੱਥਰ ਰੱਖਿਆ। ਔਰ ਇਹ ਜਿਹੜਾ ਪ੍ਰੋਜੈਕਟ ਹੋਊਗਾ, ਇਹ ਟੋਟਲ 10 ਮਹੀਨੇ ਦੇ ਵਿੱਚ ਬਣ ਕੇ ਤਿਆਰ ਹੋਊਗਾ। ਇਹ ਪ੍ਰੋਜੈਕਟ ਕੀ ਹੈ? ਇਹ ਪ੍ਰੋਜੈਕਟ ਹੈ ਸ਼੍ਰੀ ਅਨੰਦਪੁਰ ਸਾਹਿਬ ਹੈ ਜਿਹੜਾ, ਉੱਥੇ ਅਸੀਂ ਇਹ ਜਿਹੜੀ ਕਿ ਗਲਿਆਰਾ ਤਿਆਰ ਕਰ ਰਹੇ ਹਾਂ, ਬਹੁਤ ਸੋਹਣਾ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਬਾਹਰ ਇੱਕ ਗਲਿਆਰਾ ਤਿਆਰ ਹੋਇਆ, ਉਸੇ ਤਰੀਕੇ ਦਾ, ਉਸ ਤੋਂ ਮਤਲਬ ਉਸੇ ਸੇਮ ਤਰੀਕੇ ਦਾ ਵਾਈਟ ਕਲਰ ਦੇ ਵਿੱਚ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਵਾਈਟ ਸਿਟੀ ਦਾ ਦਰਜਾ ਦਿੱਤਾ ਜਾ ਰਿਹਾ ਹੈ। ਸੋ ਵਾਈਟ ਸਿਟੀ ਹੋਣ ਕਰਕੇ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਗਲਿਆਰਾ ਤਿਆਰ ਹੋ ਰਿਹਾ, ਇਹਨੂੰ ਅਸੀਂ ਵਾਈਟ ਕਲਰ ਦੇ ਵਿੱਚ ਤਿਆਰ ਕਰ ਰਹੇ ਹਾਂ। ਔਰ ਨੀਚੇ ਜਿਹੜਾ ਇਹਦਾ ਸਾਰਾ ਬੇਸ ਲੱਗੂਗਾ, ਇਹ ਸੰਗਮਰਮਰ ਦਾ ਪਿਓਰ ਵਾਈਟ ਮਾਰਬਲ ਲਾ ਕੇ ਤਿਆਰ ਹੋ ਰਿਹਾ, ਜਿਹਦੇ ਵੇਰਵੇ ਕੁਝ ਇਸ ਤਰ੍ਹਾਂ ਦੇ ਨੇ। ਇਹ ਗਲਿਆਰਾ ਮੇਨ ਰੋਡ ਤੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੱਕ ਕੁੱਲ 580 ਮੀਟਰ ਲੰਬਾ ਇਹ ਗਲਿਆਰਾ ਹੋਊਗਾ। ਇਹ ਮਾਰਗ ਦੇ ਉੱਤੇ ਸੰਗਮਰਮਰ ਜਿਹੜਾ ਹੋਊਗਾ, ਉਹ ਵਾਲਾ ਪੱਥਰ, ਉਹ ਵਾਲਾ ਮਾਰਬਲ ਯੂਜ਼ ਹੋਊਗਾ। ਇਸ ਗਲਿਆਰੇ ਦੇ ਉੱਤੇ ਕੁੱਲ 6 ਦਾਖਲੇ ਦੇ ਗੇਟ ਬਣਾਏ ਜਾਣਗੇ।
ਔਰ ਉਹ ਜਿਹੜੇ ਗੇਟ ਹੋਣਗੇ, ਇਸ ਵਿਰਾਸਤੀ ਮਾਰਗ ਵਿੱਚ ਸਭ ਤੋਂ ਪਹਿਲਾਂ ਮੁੱਖ ਮਾਰਗ ਵਾਲੇ ਪਾਸੇ ਤੋਂ ਵੱਡਾ ਤੇ ਆਕਰਸ਼ਕ ਗੇਟ ਤਿਆਰ ਕੀਤਾ ਜਾਵੇਗਾ, ਜੋ ਸੰਗਤ ਦੀ ਖਿੱਚ ਦਾ ਕੇਂਦਰ ਬਣੇਗਾ। ਇੱਕ ਗੇਟ ਸਰੋਵਰ ਤੇ ਪਾਰਕਿੰਗ ਸਾਈਡ ਵੱਲੋਂ ਵੀ ਹੋਵੇਗਾ। ਇੱਕ ਹੋਰ ਗੇਟ ਗੁਰੂ ਤੇਗ ਬਹਾਦਰ ਮਿਊਜ਼ੀਅਮ ਵਾਲੇ ਪਾਸਿਓਂ ਹੋਏਗਾ। ਬਾਕੀ ਗੇਟ ਮੁੱਖ ਸੜਕ ਨਾਲ ਜੁੜਦੇ ਵੱਖ-ਵੱਖ ਰਾਹਾਂ ਉੱਤੇ ਹੋਣਗੇ। ਇਹਦੇ ਵਿੱਚ ਅਸੀਂ ਜਿਹੜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਾਣੀ ਦੇ ਵਿੱਚ ਪਵਿੱਤਰ ਰੁੱਖਾਂ ਦਾ ਵਰਣਨ ਹੋਇਆ, ਅਸੀਂ ਉਹ ਜਿਹੜੇ ਰੁੱਖ ਨੇ, ਉਹ ਰੁੱਖ ਜਿਹੜੇ ਸਾਡੇ ਪੁਰਖੇ ਸਾਨੂੰ ਸਾਡੇ ਗੁਰੂ ਮਹਾਰਾਜ ਦੱਸ ਕੇ ਗਏ ਨੇ, ਅਸੀਂ ਉਹ ਰੁੱਖ ਵੀ ਇਸ ਗਲਿਆਰੇ ਦੇ ਉੱਤੇ ਲਗਾਵਾਂਗੇ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ ਜਿਹੜਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕਰਵਾਇਆ ਹੈ। ਔਰ ਇਹ ਜਿਹੜਾ ਵਿਰਾਸਤੀ ਮਾਰਗ ਹੋਊਗਾ, ਇਹਦੇ ਵਿੱਚ ਬੜੀਆਂ ਦੋਨੋਂ ਪਾਸੇ ਸ਼ਾਨਦਾਰ ਪੇਂਟਿੰਗਾਂ ਵੀ ਹੋਣਗੀਆਂ ਔਰ ਹੋਰ ਤਕਨੀਕਾਂ ਰਾਹੀਂ ਖਾਲਸਾ ਪੰਥ ਦੇ ਜਨਮ ਸਥਾਨ ਸ਼੍ਰੀ ਅਨੰਦਪੁਰ ਸਾਹਿਬ ਦੇ ਇਤਿਹਾਸ ਨੂੰ ਰੂਪਮਾਨ ਵੀ ਕੀਤਾ ਜਾਵੇਗਾ। ਸੋ ਇਸ ਪ੍ਰੋਜੈਕਟ ਦੇ ਉੱਤੇ ਜਿਹੜੀ ਸਾਡੀ ਟੋਟਲ ਕਾਸਟ ਆਣੀ ਹੈ, 18 ਕਰੋੜ ਰੁਪਏ ਦੀ ਕਾਸਟ ਆਣੀ ਹੈ, ਜਿਹੜੀ ਕਿ ਅਸੀਂ ਵਿਦਨ 10 ਮੰਥਸ, 10 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਕੰਪਲੀਟ ਕਰਨੀ ਹੈ। ਇਸ ਦੇ ਨਾਲ ਨਾਲ ਸਾਡਾ ਅਸੀਂ 25 ਸਤੰਬਰ ਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੁੰਦੇ ਹੋਏ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇੱਕ ਲੋਗੋ ਵੀ ਜਾਰੀ ਕੀਤਾ ਹੈ, ਜਿਹੜਾ ਕਿ ਪੰਜਾਬ ਸਰਕਾਰ ਦੇ ਹਰ ਦਸਤਾਵੇਜ਼ਾਂ ਦੇ ਉੱਤੇ, ਜਾਣੀ ਕਿ ਤੁਸੀਂ ਹੁਣ ਇਹ ਦੇਖੋਗੇ, ਇਹ ਵਾਲਾ ਜਿਹੜਾ ਲੋਗੋ ਹੋਊਗਾ, ਇਹ ਦਰਸਾਇਆ ਜਾਊਗਾ। ਇਹ ਵਾਲਾ ਲੋਗੋ ਹੈ ਜਿਹੜਾ ਪੰਜਾਬ ਸਰਕਾਰ ਦੇ ਹਰ ਦਸਤਾਵੇਜ਼ ਦੇ ਉੱਤੇ ਹਰੇਕ ਡਿਪਾਰਟਮੈਂਟ ਵੱਲੋਂ ਜੋ ਵੀ ਲੈਟਰ ਵੀ ਜਾਰੀ ਹੋਊਗਾ, ਤਾਂ ਉਹਦੇ ਉੱਪਰ ਇਹ ਲੋਗੋ ਜਿਹੜਾ ਹੈ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸਾਲਾ ਸ਼ਹੀਦੀ ਦਿਹਾੜਾ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਸਮਰਪਿਤ ਹੁੰਦੇ ਹੋਏ ਇਹ ਜਾਣੀ ਕਿ ਲੋਗੋ ਹੈ ਜਿਹੜਾ ਇਹ 25 ਸਤੰਬਰ ਨੂੰ ਮੁੱਖ ਮੰਤਰੀ ਸਾਹਿਬ ਨੇ ਉੱਥੇ ਜਾਰੀ, ਚੰਡੀਗੜ੍ਹ ਵਿਖੇ ਜਾਰੀ ਕੀਤਾ ਸੀਗਾ ਜੀ। ਇਸ ਦੇ ਨਾਲ ਸਾਡਾ ਇੱਕ ਅਸੀਂ ਜਿਹੜਾ 350 ਸਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਦਾ ਦਿਹਾੜਾ ਮਨਾਉਣ ਜਾ ਰਹੇ ਹਾਂ, ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਸਾਡੀਆਂ ਅਸੀਂ ਚਾਰ ਯਾਤਰਾਵਾਂ, ਕਿਉਂਕਿ ਇਹ ਗੱਲ ਬਾਰ-ਬਾਰ ਦੱਸਣੀ ਬਹੁਤ ਜ਼ਰੂਰੀ ਹੈ ਔਰ ਪ੍ਰੈਸ ਦੇ ਮਾਧਿਅਮ ਦੇ ਨਾਲ ਇਹ ਗੱਲ ਤਾਂ ਬਾਰ-ਬਾਰ ਦੱਸਣੀ ਜ਼ਰੂਰੀ ਹੈ ਕਿਉਂਕਿ ਇਹ ਜਿਹੜਾ ਦਿਹਾੜਾ ਹੋਊਗਾ, ਇਹ ਬੜੇ ਵੱਡੇ ਪੱਧਰ ਤੇ ਸਮਾਗਮ ਮਨਾਏ ਜਾਣੇ ਨੇ ਔਰ ਬਾਰ-ਬਾਰ ਇਹਦੇ ਉੱਤੇ ਗੱਲ ਕਰਨ ਦੇ ਨਾਲ ਵੱਧ ਤੋਂ ਵੱਧ ਲੋਕਾਂ ਤੱਕ, ਸਿੱਖ ਸੰਗਤ ਤੱਕ, ਗੁਰੂ ਨਾਨਕ ਨਾਮਲੇਵਾ ਸੰਗਤ ਤੱਕ, ਜਿਹੜੇ ਪਿਆਰ ਕਰਦੇ ਨੇ ਗੁਰੂ ਮਹਾਰਾਜ ਨੂੰ, ਜਿੱਥੇ ਕਿਤੇ ਵੀ ਬੈਠੇ ਨੇ ਦੇਸ਼ਾਂ ਵਿਦੇਸ਼ਾਂ 'ਚ, ਉੱਥੇ ਤੱਕ ਇਹ ਆਵਾਜ਼ ਜਾਊਗੀ, ਤੁਹਾਡੇ ਮਾਧਿਅਮ ਦੇ ਨਾਲ ਜਾਊਗੀ। ਤੁਸੀਂ ਸਭ ਤੋਂ ਵੱਡੇ ਸੂਤਰਧਾਰ ਬਣੋਗੇ ਇਸ ਪ੍ਰੋਗਰਾਮ ਨੂੰ ਬੜੇ ਵੱਡੇ ਲੈਵਲ ਤੱਕ ਕਾਮਯਾਬ ਕਰਨ ਲਈ। ਸੋ ਇਸ ਕਰਕੇ ਮੈਂ ਮੀਡੀਆ ਦੇ ਮਾਧਿਅਮ ਦੇ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਕਿ ਸਾਡੇ ਮੇਨ ਚਾਰ ਰੂਟ ਬਣੇ ਨੇ ਯਾਤਰਾਵਾਂ ਦੇ ਇਸ ਨੂੰ ਸੰਬੰਧ। ਸਭ ਤੋਂ ਪਹਿਲਾਂ ਜਿਹੜਾ ਇਹ ਮੈਂ ਦਿਖਾ ਰਿਹਾ, ਇਹ ਹੈਗਾ ਜੀ ਮੇਨ ਰੂਟ। ਜਿਹੜਾ ਮੇਨ ਰੂਟ ਹੋਊਗਾ, ਇਹ ਜਿਹੜਾ ਸ਼ੁਰੂਆਤ ਹੋਣੀ ਹੈ ਸ਼੍ਰੀਨਗਰ ਤੋਂ 19 ਤਰੀਕ ਨੂੰ, 19/11, 19 ਨਵੰਬਰ 2025 ਤੋਂ ਇਹਦੀ ਸ਼ੁਰੂਆਤ ਹੋਣੀ ਹੈ ਸ਼੍ਰੀਨਗਰ ਤੋਂ। ਔਰ ਸ਼੍ਰੀਨਗਰ ਤੋਂ ਅਨੰਦਪੁਰ ਸਾਹਿਬ ਦਾ ਜਿਹੜਾ ਇਹ ਡਿਸਟੈਂਸ ਹੈ, ਲਗਭਗ 250 ਕਿਲੋਮੀਟਰ ਦਾ ਡਿਸਟੈਂਸ ਹੈ। ਸ਼੍ਰੀਨਗਰ ਤੋਂ ਇਹ ਰੂਟ ਜੰਮੂ ਆਣਾ, ਜੰਮੂ ਤੋਂ ਫਿਰ ਪਠਾਨਕੋਟ ਆਣਾ, ਪਠਾਨਕੋਟ ਤੋਂ ਦਸੂਹਾ ਆਣਾ, ਦਸੂਹੇ ਤੋਂ ਹੁਸ਼ਿਆਰਪੁਰ ਆਣਾ, ਹੁਸ਼ਿਆਰਪੁਰ ਤੋਂ ਮਾਹਿਲਪੁਰ ਆਣਾ, ਮਾਹਿਲਪੁਰ ਤੋਂ ਗੜ੍ਹਸ਼ੰਕਰ ਆਣਾ, ਗੜ੍ਹਸ਼ੰਕਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ 22 ਤਰੀਕ ਦੀ ਸ਼ਾਮ ਤੱਕ ਸ਼੍ਰੀ ਅਨੰਦਪੁਰ ਸਾਹਿਬ ਤੱਕ ਇਹ ਮੇਨ ਰੂਟ ਹੈ, ਜਿਹੜੀ ਮੇਨ ਯਾਤਰਾ ਹੈ, ਇਹ ਪਹੁੰਚਣੀ ਹੈ। ਇਹਦੇ ਵਿੱਚ ਕਸ਼ਮੀਰੀ ਪੰਡਿਤ ਜਿਹੜੇ ਸਾਡੇ ਨੇ ਸਤਿਕਾਰਯੋਗ, ਉਹ ਬੜੀ ਵੱਡੀ ਗਿਣਤੀ ਦੇ ਵਿੱਚ ਇਸ ਰੂਟ ਦੇ ਵਿੱਚ ਸ਼ਮੂਲੀਅਤ ਕਰਨਗੇ। ਔਰ ਇਸ ਮੇਨ ਰੂਟ, ਇਸ ਨਗਰ ਕੀਰਤਨ ਦੀ ਜਿਹੜੀ ਸ਼ੁਰੂਆਤ ਕੀਤੀ ਜਾਊਗੀ, ਇਸ ਨਗਰ ਕੀਰਤਨ ਦੀ ਸ਼ੁਰੂਆਤ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੇ ਸ਼੍ਰੀਨਗਰ ਦੇ ਜਿਹੜੇ ਸੀਐਮ ਸਾਹਿਬ ਨੇ ਉਮਰ ਅਬਦੁੱਲਾ ਜੀ, ਤੇ ਉਹਨਾਂ ਦੇ ਦੁਆਰਾ ਜਾਣੀ ਕਿ ਉੱਥੇ ਜਾ ਕੇ ਇਸ ਦੀ ਸ਼ੁਰੂਆਤ ਹੈ ਜਿਹੜੀ ਉੱਥੇ ਕੀਤੀ ਜਾਊਗੀ। ਔਰ ਧਾਰਮਿਕ ਜਿਹੜੀਆਂ ਸਾਡੇ ਵੱਡੇ ਸੰਤ ਸਮਾਜ ਦੀਆਂ ਹਸਤੀਆਂ ਨੇ, ਉਹ ਵੀ ਉੱਥੇ ਮੌਜੂਦ ਰਹਿਣਗੀਆਂ। ਨੰਬਰ 2 ਇਹ ਆ ਜਾਂਦਾ ਹੈ ਮਾਝਾ ਦੁਆਬਾ ਰੂਟ। ਮਾਝਾ ਦੁਆਬਾ ਰੂਟ ਦਾ ਜਿਹੜਾ ਸਾਡਾ ਇਹ ਰੂਟ ਹੈ, ਇਹ ਦੋ ਰੂਟ ਸਾਡੇ ਚੱਲਣਗੇ। ਇੱਕ ਸਾਡਾ ਚੱਲੂਗਾ ਗੁਰਦਾਸਪੁਰ, ਗੁਰਦਾਸਪੁਰ ਤੋਂ ਬਟਾਲਾ, ਬਾਬਾ ਬਕਾਲਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਗੋਇੰਦਵਾਲ ਸਾਹਿਬ, ਕਪੂਰਥਲਾ, ਕਰਤਾਰਪੁਰ ਸਾਹਿਬ, ਜਲੰਧਰ, ਬੰਗਾ, ਬਲਾਚੌਰ ਤੇ ਸ਼੍ਰੀ ਅਨੰਦਪੁਰ ਸਾਹਿਬ। ਇਹ ਇਸ ਤਰ੍ਹਾਂ ਨਾਲ ਸਾਡਾ ਰੂਟ ਚੱਲੂਗਾ। ਇਹ 20 ਤਰੀਕ ਨੂੰ ਚੱਲਣਾ ਔਰ 22 ਤਰੀਕ ਦੀ ਸ਼ਾਮ ਨੂੰ ਜਾ ਕੇ ਇਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪੁੱਜਣਾ। ਔਰ ਇਸ ਤੋਂ ਇਲਾਵਾ ਸਾਡਾ ਮਾਲਵਾ ਰੂਟ ਹੈ। ਮਾਲਵਾ ਰੂਟ ਸਾਡਾ ਚੱਲਣਾ ਫਰੀਦਕੋਟ, ਫਿਰੋਜ਼ਪੁਰ, ਮੋਗਾ, ਜਗਰਾਉਂ, ਲੁਧਿਆਣਾ, ਖੰਨਾ, ਸਰਹੰਦ, ਫਤਿਹਗੜ੍ਹ ਸਾਹਿਬ, ਮੋਰਿੰਡਾ, ਚਮਕੌਰ ਸਾਹਿਬ, ਰੂਪਨਗਰ, ਸ਼੍ਰੀ ਅਨੰਦਪੁਰ ਸਾਹਿਬ। ਤੇ ਲਾਸਟ ਜਿਹੜੀ ਸਾਡੀ ਯਾਤਰਾ ਜਿਹੜੀ ਹੈ, ਉਹ ਚੱਲਣੀ ਹੈ ਮਾਲਵਾ ਰੂਟ 2, ਜਿਹਦੇ ਵਿੱਚ ਤਲਵੰਡੀ ਸਾਬੋ, ਬਠਿੰਡਾ, ਬਰਨਾਲਾ, ਸੰਗਰੂਰ, ਪਟਿਆਲਾ, ਰਾਜਪੁਰਾ, ਬਨੂੜ, ਮੋਹਾਲੀ, ਕੁਰਾਲੀ, ਰੂਪਨਗਰ ਤੇ ਸ਼੍ਰੀ ਅਨੰਦਪੁਰ ਸਾਹਿਬ। ਇਹ ਜਿਹੜੇ ਚਾਰ ਸਾਡੇ ਨਗਰ ਕੀਰਤਨ ਦੇ ਰੂਪ 'ਚ ਯਾਤਰਾਵਾਂ ਨਿਕਲਣੀਆਂ, ਅਸੀਂ ਕੋਸ਼ਿਸ਼ ਕੀਤੀ ਹੈ ਕਿ ਪੂਰੇ ਪੰਜਾਬ ਨੂੰ ਹਰ ਜਗ੍ਹਾ ਤੋਂ ਟੱਚ ਕਰ ਸਕੀਏ, ਵੱਧ ਤੋਂ ਵੱਧ ਸੰਗਤ ਨੂੰ ਨਗਰ ਕੀਰਤਨ ਦੇ ਨਾਲ ਜੋੜ ਸਕੀਏ। ਉਹਨਾਂ ਰਾਸਤਿਆਂ ਦੇ ਵਿੱਚ ਜਿੱਥੇ ਜਿੱਥੇ ਨਗਰ ਕੀਰਤਨ ਦਾ ਹਾਲਟ ਆਊਗਾ, ਉੱਥੇ ਪੰਜਾਬ ਸਰਕਾਰ ਵੱਲੋਂ ਵਿਸ਼ਰਾਮ ਕਰਨ ਦੇ, ਰਾਤ ਰੁਕਣ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ, ਲੰਗਰ ਦੇ ਪ੍ਰਬੰਧ ਕੀਤੇ ਗਏ ਨੇ। ਉੱਥੇ ਜਗ੍ਹਾ ਜਗ੍ਹਾ ਪ੍ਰਸ਼ਾਦਾ ਪਾਣੀ ਜੋ ਵੀ ਜ਼ਰੂਰਤ ਹੋਊਗੀ, ਉਸ ਮੁਤਾਬਿਕ ਇੰਤਜ਼ਾਮ ਕੀਤੇ ਗਏ ਨੇ। ਔਰ ਸੰਗਤ ਦਾ ਬਹੁਤ ਵੱਡਾ ਯੋਗਦਾਨ ਮਿਲ ਰਿਹਾ, ਬੜਾ ਵੱਡਾ ਹੁਲਾਰਾ ਮਿਲ ਰਿਹਾ। ਸੰਗਤ ਆਪਣੇ ਰੂਪ ਦੇ ਵਿੱਚ ਵੀ ਇਹਨਾਂ ਰੂਟਾਂ ਦੇ ਉੱਤੇ ਬਹੁਤ ਵੱਡੇ ਤਾਦਾਦ ਦੇ ਉੱਤੇ ਲੰਗਰ ਪਾਣੀ ਦਾ ਇੰਤਜ਼ਾਮ ਕਰਕੇ ਰੱਖੂਗੀ। ਸੋ ਇਹ ਜਿਹੜਾ ਸਮਾਗਮ ਹੋਣੇ ਨੇ ਜਿਹੜੇ ਕਿ 23, 24, 25 ਤਰੀਕ, ਇਹ 3 ਦਿਨ ਜਿਹੜੇ ਸਮਾਗਮ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਹੋਣੇ ਨੇ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਮਾਗਮ ਨੇ ਔਰ ਬੜੇ ਰੂਹਾਨੀ ਸਮਾਗਮ ਨੇ। ਮੈਂ ਮੀਡੀਆ ਦੇ ਮਾਧਿਅਮ ਦੇ ਰਾਹੀਂ ਹੱਥ ਜੋੜ ਕੇ ਇੱਕ ਬੇਨਤੀ ਹੋਰ ਵੀ ਕਰਨੀ ਚਾਹੁੰਦਾ ਕਿ ਸਾਰੀ ਸੰਗਤ ਇਹ ਜਿੱਥੋਂ ਜਿੱਥੋਂ ਯਾਤਰਾਵਾਂ ਇਹ ਸਾਡੀਆਂ ਨਗਰ ਕੀਰਤਨ ਦੇ ਰੂਪ 'ਚ ਨਿਕਲਦੀਆਂ, ਉੱਥੇ ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਪਰਿਵਾਰ ਨੂੰ ਲੈ ਕੇ ਇਹਨਾਂ ਯਾਤਰਾਵਾਂ ਦੇ ਵਿੱਚ ਵੱਧ ਤੋਂ ਵੱਧ ਪਾਰਟਿਸਿਪੇਟ ਕਰਿਓ, ਉੱਥੇ ਪਹੁੰਚਿਓ। ਇਸ ਦੇ ਨਾਲ ਨਾਲ ਜਿਹੜੇ 23 ਤਰੀਕ, 24 ਤਰੀਕ ਤੇ 25 ਤਰੀਕ, ਇਹ 3 ਦਿਨ ਜਿਹੜੇ ਸਾਡੇ ਸਮਾਗਮ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਵਿਖੇ ਚੱਲਣੇ ਨੇ, ਉਹਦੇ ਵਿੱਚ ਵੀ ਸਾਰੇ ਜਣੇ ਜ਼ਰੂਰ ਸ਼ਮੂਲੀਅਤ ਕਰਿਓ। ਸੋ ਇਹ ਜਿਹੜੀ ਜਾਣਕਾਰੀ ਤੁਹਾਨੂੰ ਦਿੱਤੀ ਗਈ ਆ, ਉਹ ਇਸੇ ਪਿੱਛੇ ਦਿੱਤੀ ਗਈ ਹੈ ਕਿ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਯੋਗ ਅਗਵਾਈ ਚੱਲ ਰਹੀ ਹੈ, ਸਾਡਾ Department Tourism and Culture Affair, ਜਿਹੜਾ ਸੈਰ ਸਪਾਟਾ ਤੇ ਸੱਭਿਆਚਾਰ ਵਿਭਾਗ ਹੈ ਪੰਜਾਬ ਦਾ, ਅਸੀਂ ਪੂਰੀ ਇਹ ਸਾਡੀ ਨੋਡਲ ਅਥਾਰਟੀ ਹੈ ਇਸ ਸਾਰੇ ਸਮਾਗਮਾਂ ਦੀ। ਸੋ ਇਸ ਨੋਡਲ ਅਥਾਰਟੀ ਹੋਣ ਕਰਕੇ ਮੇਰਾ ਫਰਜ਼ ਬਣਦਾ Tourism and Culture Affair Minister Punjab ਹੋਣ ਦੇ ਨਾਤੇ ਕਿ ਮੈਂ ਟਾਈਮ ਟਾਈਮ ਸਿਰ ਮੀਡੀਆ ਨੂੰ ਇਹ ਬਰੀਫ ਕਰਦਾ ਹੋਇਆ ਸਾਰੀ ਜਾਣਕਾਰੀ ਹੈ ਜਿਹੜੀ ਪੰਜਾਬ ਭਰ ਵਿੱਚ ਦਿੰਦਾ ਰਹਾਂ। ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਇੱਕ ਵਾਰ ਤੋਂ ਫੇਰ ਆਖਰ ਦੇ ਵਿੱਚ ਜਿਹੜੇ ਸਾਡੇ ਦੋ, ਇੱਕ ਸਮਾਰਕ ਬਿਲਕੁਲ ਬਣ ਕੇ ਤਿਆਰ ਹੋ ਗਿਆ, ਭਾਈ ਜੈਤਾ ਜੀ ਮੈਮੋਰੀਅਲ, ਉੱਥੇ ਜ਼ਰੂਰ ਸਾਰੇ ਜਣੇ ਜਾ ਕੇ ਦੇਖ ਕੇ ਆਉਣਾ, ਵਿਜ਼ਿਟ ਕਰਕੇ ਆਉਣਾ, ਜ਼ਰੂਰ ਜਾਣਾ, ਆਪਣੇ ਵਿਰਸੇ ਤੋਂ, ਆਪਣੇ ਵਿਰਾਸਤ ਤੋਂ ਜਾਣੂ ਹੋਈਏ ਆਪਾਂ। ਦੂਸਰਾ ਜਿਹੜਾ ਅਸੀਂ ਇਹ ਨੀਂਹ ਪੱਥਰ ਰੱਖਿਆ ਹੈ, ਜੋ ਕਿ ਅਸੀਂ ਇਹ ਗਲਿਆਰਾ ਬਣਾ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਦਾ, ਉਹਦਾ ਜੋ ਨੀਂਹ ਪੱਥਰ ਰੱਖਿਆ, ਉਹ ਅਸੀਂ 10 ਮਹੀਨਿਆਂ ਦੇ ਅੰਦਰ ਅੰਦਰ ਇਸ ਪ੍ਰੋਜੈਕਟ ਨੂੰ ਕੰਪਲੀਟ ਕਰਾਂਗੇ।